ਇੱਕ ਸ਼ਿਲਿੰਦਰ ਸਿੰਘ ਨਾਮ ਦੇ ਆਤੀ ਹੈ ਜੋ ਪਠਾਨਕੋਟ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਨਟ ਦਾਇਰ ਕਰਾਈ ਸੀਗੀ ਥਾਣਾ ਕੋਟ ਕੋਲ। ਉਹਦੀ 6 ਮਹੀਨੇ ਦੀ ਪੱਤੀ ਹੈ ਜਿਹੜੀ ਉਹ ਕਰਾਉਣ ਜਿਹੜੀ ਆ ਗਾਇਬ ਆ, ਮਿਲ ਨਹੀਂ ਰਹੀ। ਜਿਹਦੇ ਸੰਬੰਧ ਵਿੱਚ ਥਾਣਾ ਕੋਟ ਕੋਲ ਵਿਖੇ ਕੇਸ ਰਜਿਸਟਰ ਕੀਤਾ ਗਿਆ ਸੀ। ਪਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ 5-6 ਸਾਲ ਦੀ ਪੱਤੀ ਸੀਗੀ ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਤੋਂ ਉੱਪਰ ਜਿਹੜਾ ਹੈਗਾ ਸਾਈਡ ਉੱਥੇ ਇੱਕ ਸਟਾਰ ਮਟਾਪਾ ਹੈਗਾ ਉਹਦੇ ਪਿਛਲੇ ਪਾਸੇ ਜਿਹੜੀ ਉਹ ਸਟਾਇਏ ਸੀਗੇ ਜਿਹਦੇ ਸਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ ਉਹਨਾਂ ਨੇ ਆਪਣਾ ਜਿਹੜਾ ਗਵਾ ਗੁਨਾਹ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਦਾ ਅਸੀਂ ਕੱਲ ਜਿਹੜਾ ਦੋਵਿੰਦਰ ਰਿਮਾਂਡ ਲਿਆ ਹੈਗਾ ਉਹ ਸਾਡੇ ਕੋਲ ਰਿਮਾਂਡ ਤੇ ਆ। ਇਹ ਤਹਿਕੀਕਤ ਹੋਏ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਿਲਿੰਦਰ ਹੈਗਾ ਉਹਦੀ ਜਿਹੜੀ ਘਰਵਾਲੀ ਹੈਗੀ ਆ ਉਹਦੇ ਚਾਰ ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ। ਉਹਦਾ ਪਹਿਲਾਂ ਵੀ ਇੱਕ 8 ਸਾਲ ਦੀ ਬੱਚੀ ਜਿਹੜੀ ਹੈਗੀ ਆ ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਲੜਕੀ ਦੇ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ ਤਾਂ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਇਹ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਪਾਲ ਰਹੇ ਆ ਇਹ ਕਿ ਇਹ ਲੜਕੀ ਹੋ ਗਈ ਹੈਗੀ ਆ ਇਹ ਵੀ ਅਸੀਂ ਪਾਲਾਂਗੇ ਤੇ ਇਸ ਤਰ੍ਹਾਂ ਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਦੂਤੀ ਦਾ ਜਿਹੜਾ ਕਤਲ ਕਰਕੇ ਜੀ 100 ਬੋਡੀ ਸੀ ਨਹੀਂ ਐਸੀ ਅਨਾਂ ਦੀ ਵੀ ਇਹ ਬਜ਼ੁਰਗ ਦੀ ਕੋਈ 68 ਸਾਲ ਦੀ ਸੀਗੀ ਤੇ ਉਹਦੀ ਦੀ ਵਾਈਫ ਹੈ ਉਹਦੀ ਛੱਟ ਖਸਾਂਦੀ ਸੀ ਇਹ ਗੱਲ ਕਰੀਏ ਮੁੱਢ ਜਿਹੜੇ ਪਹਿਲਾਂ 8 ਸਾਲ ਦੀ ਈਲੀ ਉਹ ਪਹਿਲਾਂ ਤੋਂ ਨਾਨਕੇ ਰਹਿੰਦੀ ਸੀ ਉਹ ਪਹਿਲਾਂ ਤੋਂ ਨਾਨਕੇ ਰਹਿੰਦੀ ਸੀ ਉਹਦੀ ਦੇਖਭਾਲ ਵੀ ਇਹੀ ਕਰਦੇ ਸੀ ਨਾਨਕੇ ਨਾਲ ਕਰਦੇ ਸੀ ਤੇ ਜਿਹੜੀ ਮਦਰ ਬੱਚੀ ਦੀ ਉਹਨਾਂ ਚਲਣ ਦੀ ਲੋੜ ਸੀ ਉਹ ਆਪਣਾ ਕਰਦੇ ਰਖੜੀ ਬੰਨ੍ਹਦੇ ਸੀ ਇੱਥੇ 10-12 ਦਿਨ ਤੋਂ ਆ ਕੇ ਰਹਿ ਰਹੀ ਸੀ ਆਪਣੇ ਪੇਕੇ ਘਰ ਤੇ ਉਸ ਦਿਨ ਵੀ ਕੋਈ ਲੜਕਾ ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀਗੀ ਕਿਸੇ ਬਾਹਲੇ ਲੜਕੇ ਨੂੰ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹ ਵੀ ਉਸ ਦਿਨੋਂ ਦੇ ਘਰ ਰਿਹਾ ਸੀਗਾ ਪਰ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਪਤਾ ਲੱਗ ਗਿਆ ਸੀਗਾ ਵੀ ਇਹ ਜਿਹੜਾ ਲੜਕਾ ਹੈਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ ਕੋਈ ਗਲਤ ਲੜਕੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀ ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਅਲਿਨ ਦਾ ਮਾਰਨਿੰਗ ਚਲੇ ਗਏ ਸੀਗੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਵਰਕ ਕੀਤਾ ਹੁਣ ਜਿਹੜਾ ਇਹਦੇ ਮਦਦ ਲਈ ਕੋਈ ਕਾਰਵਾਈ ਕਰ ਰਹੀ ਹੈ ਆਪਾਂ ਅੱਜ ਸ਼ਾਮ ਤੱਕ ਉਹ ਤਫ਼ਤੀਸ਼ ਦੇ ਵਿੱਚ ਲੈ ਕੇ ਆਵਾਂਗੇ ਜੇ ਉਹ ਦੇ ਕੋਈ ਹਾਂ ਇਹ ਇੱਕ ਗੱਲ ਨੋਟਿਸ ਦੇ ਵਿੱਚ ਗਿਆ ਕੋਈ ਨਹੀਂ ਤੌਰ ਦੇ ਖਾਤਮਾ ਰਿਪੋਰਟ ਜਿਹੜਾ ਕਮਾਂਡਰ ਉਹ ਕਿੰਨਾ ਕਿਦਾਂ ਗਿਆ ਗਲਤ ਕੋਟ ਕੀ ਹਾਂ ਉਹ ਸਾਰੀ ਮੈਡੀਕਲ ਰਿਪੋਰਟ ਹੈਗੀ ਕੀ ਮਾਮਲਾ ਕੀ ਮਾਮਲਾ ਦਾ ਕੇਸ ਰਿਪੋਰਟ ਕੀਤਾ ਹੈ ਉਹ ਵੀ ਤਕੀਕਤ ਕਰ ਰਿਹਾ ਹਾਂਜੀ ਪੋਸਟਵਾਰਡਮ ਜਿਹੜਾ ਹੈਗਾ ਉਹ ਜਿਹੜਾ ਟੀਮ ਬਣਾ ਕੇ ਜਿਹੜੇ ਡਾਕਟਰ ਦੀ ਟੀਮ ਬਣਾ ਕੇ ਉਹ ਤੋਂ ਕਰੋ ਠੀਕ ਥੈਂਕ ਯੂ